ਸਤਿ ਸ਼੍ਰੀ ਅਕਾਲ ਜੀ। ਦਿਨ ਚੜ੍ਹ ਗਿਆ ਸੀ। ਸਾਰਾ ਪਰਿਵਾਰ ਨਾਸ਼ਤਾ ਕਰਕੇ ਆਪਣੇ ਆਪਣੇ ਕੰਮ ਲਈ ਨਿਕਲ ਗਏ ਸੀ। ਚਰਨ ਕੌਰ ਆਪਣੀ ਮੰਜੀ ਤੇ ਪਈ ਪਈ ਹਜੇ ਸਵੇਰ ਦੀ ਚਾਹ ਹੀ ਉਡੀਕਦੀ ਸੀ। ਜਦੋਂ ਦਾ ਉਹਨੂੰ ਅਟੈਕ ਆਇਆ ਸੀ, ਉਹ ਦੂਜਿਆਂ ਦੀ ਮੁਹਤਾਜ ਹੋ ਗਈ ਆ। ਆਪਣਾ ਕੰਮ ਵੀ ਆਪ ਨਹੀਂ ਕਰ ਸਕਦੀ, ਇੱਥੋਂ ਤੱਕ ਕਿ ਜ਼ਿਆਦਾ ਬੋਲ ਵੀ ਨਹੀਂ ਸਕਦੀ। ਇਸ ਲਈ ਉਡੀਕ ਕਰਨ ਤੋਂ ਬਗੈਰ ਹੋਰ ਕੁਝ ਨਹੀਂ ਕਰ ਸਕਦੀ ਉਹ। ਪਤਾ ਨਹੀਂ ਕਦੋਂ ਮੀਨਾ ਆਊਗੀ ਤੇ ਉਹਨੂੰ ਰੋਟੀ ਨਸੀਬ ਹੋਊਗੀ। ਉਸ ਕੁੜੀ ਦਾ ਨਾਂ ਮੀਨਾ ਆ, ਜਿਹੜੀ ਚਰਨ ਕੌਰ ਦੇ ਘਰ ਕੰਮ ਕਰਨ ਆਉਂਦੀ ਆ। ਉਹ ਚਰਨ ਕੌਰ ਨੂੰ ਨਵਾ ਧਵਾ ਕੇ ਰੋਟੀ ਖਵਾ ਕੇ ਚਲੀ ਜਾਂਦੀ ਆ, ਨਹੀਂ ਤਾਂ ਚਰਨ ਕੌਰ ਦੀ ਨੂੰਹ ਹਰਪ੍ਰੀਤ ਤਾਂ ਉਹਦੇ ਕਮਰੇ 'ਚ ਆ ਕੇ ਝਾਕਦੀ ਵੀ ਨਹੀਂ। ਉਦੋਂ ਹੀ ਦਰਵਾਜ਼ਾ ਖੜਕਿਆ। ਉਹਨੂੰ ਲੱਗਾ ਕਿ ਮੀਨਾ ਆ ਗਈ ਆ, ਪਰ ਉਦੋਂ ਹੀ ਉਹਦੇ ਕਮਰੇ 'ਚ ਚਰਨ ਕੌਰ ਦੀ ਧੀ ਬਲਜੀਤ ਕੌਰ ਆ ਗਈ। ਆਪਣੀ ਮਾਂ ਨੂੰ ਵੇਖਦਿਆਂ ਹੀ ਬੋਲੀ, ਬੇਬੇ ਕੀ ਹਾਲ ਆ ਤੇਰਾ? ਇਹ ਕੀ, ਹਜੇ ਤੱਕ ਤੂੰ ਨਹਾਤੀ ਵੀ ਨਹੀਂ? ਲੱਗਦਾ ਆ ਮੀਨਾ ਹਜੇ ਤੱਕ ਨਹੀਂ ਆਈ। ਚਰਨ ਕੌਰ ਨੇ ਇਸ਼ਾਰੇ ਨਾਲ ਉਹਨੂੰ ਹਾਂ 'ਚ ਜਵਾਬ ਦਿੱਤਾ ਤੇ ਉਹਨੂੰ ਆਪਣੇ ਕੋਲ ਬੁਲਾਇਆ। ਤਾਂ ਇੱਧਰ ਉੱਧਰ ਵੇਖਦੇ ਹੋਏ ਬਲਜੀਤ ਆਪਣੀ ਮਾਂ ਕੋਲ ਆਈ। ਬੋਲ ਬੇਬੇ, ਕੁਝ ਚਾਹੀਦਾ ਆ? ਤਾਂ ਚਰਨ ਕੌਰ ਨੇ ਇਸ਼ਾਰੇ ਨਾਲ ਖਾਣ ਨੂੰ ਕੁਝ ਮੰਗਿਆ। ਇਸ਼ਾਰੇ ਨੂੰ ਸਮਝਦਿਆਂ ਹੀ ਬਲਜੀਤ ਨੂੰ ਬੜਾ ਗੁੱਸਾ ਆਇਆ। ਭਾਬੀ ਵੀ ਘਰ ਹੀ ਆ, ਪਰ ਬੇਬੇ ਹਜੇ ਤੱਕ ਭੁੱਖੀ ਬੈਠੀ ਆ, ਜਦ ਕਿ ਉਹਨੂੰ ਟਾਈਮ ਨਾਲ ਰੋਟੀ ਖਵਾ ਕੇ ਦਵਾਈ ਵੀ ਦੇਣੀ ਹੁੰਦੀ ਆ, ਫੇਰ ਹੀ ਉਹ ਛੇਤੀ ਠੀਕ ਹੋਊ। ਤਾਂ ਬਲਜੀਤ ਨੇ ਆਪਣੀ ਮਾਂ ਕੋਲ ਬੈਠੇ ਬੈਠੇ ਹੀ ਉੱਚੀ ਸਾਰੀ ਆਪਣੀ ਭਾਬੀ ਨੂੰ ਆਵਾਜ਼ ਦਿੱਤੀ, ਭਾਬੀ, ਓ ਭਾਬੀ, ਜਰਾ ਇੱਧਰ ਆਈ। ਆਵਾਜ਼ ਸੁਣ ਕੇ ਹਰਪ੍ਰੀਤ ਕਮਰੇ 'ਚ ਆਈ ਤੇ ਬੜੀ ਹੀ ਸ਼ਾਂਤੀ ਨਾਲ ਬੋਲੀ, ਕੀ ਹੋਇਆ ਭੈਣੇ, ਐਵੇਂ ਕਿਉਂ ਰੌਲਾ ਪਾਇਆ ਆ? ਉਹਨੂੰ ਇੰਨਾ ਸ਼ਾਂਤੀ ਨਾਲ ਗੱਲ ਕਰਦੇ ਵੇਖ ਕੇ ਬਲਜੀਤ ਚਿੜ ਗਈ ਤੇ ਬੋਲੀ, ਇਹ ਕੀ, ਹਜੇ ਤੱਕ ਬੇਬੇ ਨਾ ਤਾਂ ਨਹਾਤੀ ਆ ਤੇ ਨਾ ਹੀ ਉਹਨੂੰ ਹਜੇ ਤੱਕ ਕੁਝ ਖਾਣ ਨੂੰ ਦਿੱਤਾ ਆ। ਉਹਦੀ ਗੱਲ ਸੁਣ ਕੇ ਹਰਪ੍ਰੀਤ ਬੋਲੀ, ਮੀਨਾ ਅਜੇ ਤੱਕ ਆਈ ਨਹੀਂ ਨਾ। ਇਹ ਸੁਣ ਕੇ ਬਲਜੀਤ ਭੜਕ ਉੱਠੀ, ਮੀਨਾ ਨਹੀਂ ਆਈ ਤਾਂ ਤੂੰ ਨਹੀਂ ਖਵਾ ਸਕਦੀ ਸਾਂ ਬੇਬੇ ਨੂੰ ਕੁਝ? ਤੇਰੀ ਵੀ ਸੱਸ ਆ ਏ, ਸੱਸ ਵੀ ਮਾਂ ਹੀ ਹੁੰਦੀ ਆ। ਅੱਛਾ, ਕਦੋਂ ਤੋਂ? ਤੇ ਮੈਂ ਮੁਫਤ ਦੀਆਂ ਰੋਟੀਆਂ ਨਹੀਂ ਖਵਾ ਸਕਦੀ ਇਹਨੂੰ? ਹਰਪ੍ਰੀਤ ਨੇ ਮੁਸਕਰਾ ਕੇ ਕਿਹਾ।
ਤਾਂ ਬਲਜੀਤ ਥੋੜਾ ਚੁੱਪ ਜਿਹੀ ਹੋ ਗਈ, ਪਰ ਹਰਪ੍ਰੀਤ ਨੇ ਬਹਿਸ ਕਰਨੀ ਠੀਕ ਨਾ ਸਮਝੀ ਤੇ ਬਸ ਇੰਨਾ ਕਿਹਾ, ਤੇਰੀ ਮਾਂ ਆ ਤਾਂ ਰੌਲਾ ਪਾਉਣ ਦੀ ਜਗ੍ਹਾ ਤੂੰ ਇਹਨੂੰ ਨਵਾ ਦੇ ਤੇ ਕੁਝ ਖਵਾ ਵੀ ਦੇ। ਰਸੋਈ ਕਿੱਥੇ ਆ ਤੇ ਕਿਹੜਾ ਸਮਾਨ ਕਿੱਥੇ ਪਿਆ ਆ, ਉਹ ਤੈਨੂੰ ਵੀ ਪਤਾ ਆ, ਮੇਰੀ ਲੋੜ ਕਿੱਥੇ ਆ ਤੁਹਾਨੂੰ? ਇਹ ਕਹਿ ਕੇ ਹਰਪ੍ਰੀਤ ਚੁੱਪਚਾਪ ਆਪਣੇ ਕਮਰੇ 'ਚ ਚਲੀ ਗਈ। ਬਲਜੀਤ ਆਪ ਹੀ ਉੱਠੀ ਤੇ ਚੁੱਪਚਾਪ ਰਸੋਈ 'ਚੋਂ ਆਪਣੀ ਮਾਂ ਲਈ ਪਹਿਲਾਂ ਖਾਣ ਲਈ ਲੈ ਕੇ ਆਈ ਤੇ ਉਹਨੂੰ ਰੋਟੀ ਖਵਾਉਣ ਲੱਗੀ। ਇੱਧਰ ਹਰਪ੍ਰੀਤ ਆਪਣੇ ਕਮਰੇ 'ਚ ਆ ਗਈ। ਕਮਰੇ 'ਚ ਆਉਣ ਤੋਂ ਬਾਅਦ ਉਹਨੂੰ ਯਾਦ ਆਇਆ ਉਹ ਦਿਨ ਜਦੋਂ ਉਹ ਰਣਬੀਰ ਦੀ ਘਰਵਾਲੀ ਬਣ ਕੇ ਇਸ ਘਰ 'ਚ ਆਈ ਸੀ। ਪਰਿਵਾਰ 'ਚ ਸੱਸ ਚਰਨ ਕੌਰ, ਛੋਟਾ ਮੁੰਡਾ ਆਕਾਸ਼ ਤੇ ਕੁੜੀ ਬਲਜੀਤ। ਚਰਨ ਕੌਰ ਦਾ ਸੁਭਾਅ ਬੜਾ ਸਖਤ ਸੀ, ਗੁੱਸੇ ਵਾਲਾ ਸੀ। ਉਹਦੇ ਅੱਗੇ ਘਰ 'ਚ ਕਿਸੇ ਦੀ ਨਾ ਚੱਲਦੀ। ਉਹਨੂੰ ਹਰਪ੍ਰੀਤ ਸਿਰਫ ਕੰਮ ਕਰਦੀ ਹੀ ਚੰਗੀ ਲੱਗਦੀ ਸੀ। ਉਹਦਾ ਆਰਾਮ ਕਰਨਾ ਤਾਂ ਉਹਨੂੰ ਕਦੀ ਪਸੰਦ ਹੀ ਨਹੀਂ ਆਇਆ ਤੇ ਉਹਦਾ ਸਾਥ ਦਿੰਦੀ ਸੀ ਉਹਦੀ ਧੀ ਬਲਜੀਤ। ਬਲਜੀਤ ਨੂੰ ਬੜਾ ਮਜ਼ਾ ਆਉਂਦਾ ਸੀ ਆਪਣੀ ਮਾਂ ਕੋਲੋਂ ਆਪਣੀ ਭਾਬੀ ਨੂੰ ਝਿੜਕਾਂ ਪਵਾਉਣ ਦਾ, ਗੱਲ-ਗੱਲ ਤੇ ਤਾਨੇ ਦੇਣ ਦਾ। ਜੇ ਹਰਪ੍ਰੀਤ ਕਦੀ ਗਲਤੀ ਨਾਲ ਕੁਝ ਕਹਿ ਵੀ ਦਿੰਦੀ ਕਿ ਉਹ ਥੱਕ ਗਈ ਆ, ਤਾਂ ਉਹਨੂੰ ਇਹ ਸੁਣਨ ਨੂੰ ਮਿਲਦਾ ਕਿ ਤੈਨੂੰ ਅਸੀਂ ਵਿਆਹ ਕੇ ਮੁਫਤ ਦੀਆਂ ਰੋਟੀਆਂ ਖਾਣ ਲਈ ਨਹੀਂ ਲਿਆਏ, ਚੁੱਪਚਾਪ ਕੰਮ ਕਰ। ਵਿਆਹ ਦੇ ਇੱਕ ਸਾਲ ਬਾਅਦ ਉਹ ਇੱਕ ਪਿਆਰੀ ਜਿਹੀ ਧੀ ਦੀ ਮਾਂ ਬਣ ਗਈ, ਪਰ ਫਿਰ ਵੀ ਦੋਵਾਂ ਮਾਵਾਂ ਧੀਆਂ ਦੇ ਸੁਭਾਅ 'ਚ ਕੋਈ ਫਰਕ ਨਾ ਆਇਆ। ਹਜੇ ਵੀ ਉਹ ਹਰਪ੍ਰੀਤ ਕੋਲੋਂ ਪੂਰਾ ਕੰਮ ਕਰਵਾਉਂਦੀਆਂ, ਚਾਹੇ ਉਹਦੀ ਨਿੱਕੀ ਜਿਹੀ ਬੱਚੀ ਭੁੱਖ ਨਾਲ ਰੋਂਦੀ ਹੀ ਕਿਉਂ ਨਾ ਹੋਵੇ, ਪਰ ਉਹਨਾਂ ਨੂੰ ਤਾਂ ਪਹਿਲਾਂ ਕੰਮ ਚਾਹੀਦਾ ਸੀ। ਪਰ ਹਰਪ੍ਰੀਤ ਦੀ ਜ਼ਿੰਦਗੀ ਉਸ ਵਕਤ ਪੂਰੀ ਤਰ੍ਹਾਂ ਬਦਲੀ ਜਦੋਂ ਉਹਦੇ ਦਿਓਰ ਆਕਾਸ਼ ਦਾ ਵਿਆਹ ਪੱਕਾ ਹੋਇਆ। ਘਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤਾਂ ਜ਼ਾਹਿਰ ਜਿਹੀ ਗੱਲ ਆ, ਕੰਮ ਬਹੁਤ ਜ਼ਿਆਦਾ ਵੱਧ ਗਿਆ ਸੀ। ਉਸ ਦਿਨ ਹਰਪ੍ਰੀਤ ਦੀ ਕੁੜੀ ਦੀ ਸਿਹਤ ਜ਼ਿਆਦਾ ਖਰਾਬ ਸੀ। ਪਿਛਲੇ ਕੁਝ ਦਿਨਾਂ ਤੋਂ ਉਹਨੂੰ ਬੁਖਾਰ ਸੀ। ਉਹਨੂੰ ਬੁਖਾਰ ਦੀ ਦਵਾਈ ਵੀ ਦਿੱਤੀ, ਪਰ ਜਦੋਂ ਤੱਕ ਅਸਰ ਰਹਿੰਦਾ ਉਦੋਂ ਤੱਕ ਤਾਂ ਉਹ ਠੀਕ ਰਹਿੰਦੀ ਤੇ ਜਿਵੇਂ ਹੀ ਅਸਰ ਮੁੱਕ ਜਾਂਦਾ ਤਾਂ ਬੱਚੀ ਦੀ ਸਿਹਤ ਫਿਰ ਖਰਾਬ ਹੋ ਜਾਂਦੀ। ਦੋ ਤਿੰਨ ਦਿਨ ਤੋਂ ਹਰਪ੍ਰੀਤ ਆਪਣੀ ਬੱਚੀ ਨੂੰ ਡਾਕਟਰ ਕੋਲ ਲੈ ਕੇ ਜਾਣ ਨੂੰ ਕਹਿ ਰਹੀ ਸੀ, ਪਰ ਕੰਮ ਦਾ ਕਰਕੇ ਰਣਵੀਰ ਕੋਲੋਂ ਜਾਇਆ ਨਹੀਂ ਸੀ ਜਾ ਰਿਹਾ ਤੇ ਚਰਨ ਕੌਰ ਹਰਪ੍ਰੀਤ ਨੂੰ ਇਕੱਲੀ ਨੂੰ ਜਾਣ ਨਹੀਂ ਸੀ ਦਿੰਦੀ।
ਉਹਦਾ ਸਿਰਫ ਇੱਕ ਹੀ ਤਕੀਆ ਕਲਾਮ ਸੀ, ਬੱਚੇ ਆ, ਬਿਮਾਰੀ ਸ਼ਮਾਰੀ ਚੱਲਦੀ ਰਹਿੰਦੀ ਆ, ਹੁਣ ਛੋਟੀਆਂ-ਛੋਟੀਆਂ ਬਿਮਾਰੀਆਂ ਲਈ ਡਾਕਟਰ ਕੋਲ ਥੋੜ੍ਹੀ ਨਾ ਜਾਈਦਾ ਆ, ਜਾ ਚੁੱਪਚਾਪ ਜਾ ਕੇ ਕੰਮ ਕਰ। ਪਰ ਉਸ ਦਿਨ ਹਰਪ੍ਰੀਤ ਦੀ ਬੱਚੀ ਬਹੁਤ ਰੋ ਰਹੀ ਸੀ, ਉਹ ਦੁੱਧ ਵੀ ਨਹੀਂ ਪੀ ਰਹੀ ਸੀ। ਪਰ ਚਰਨ ਕੌਰ ਦਾ ਤਾਂ ਮਨ ਹੀ ਜਿਵੇਂ ਪੱਥਰ ਸੀ। ਹਰਪ੍ਰੀਤ ਉਹਨੂੰ ਗੋਦੀ 'ਚ ਚੁੱਕ ਕੇ ਦੁੱਧ ਪਿਆਉਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਚਰਨ ਕੌਰ ਨੇ ਝਿੜਕ ਦਿੱਤਾ, ਘਰ 'ਚ ਵਿਆਹ ਆ, ਇੰਨਾ ਕੰਮ ਆ ਤੇ ਤੂੰ ਕੁੜੀ ਨੂੰ ਚੁੱਕ ਕੇ ਬਹਿ ਜਾਨੀ ਆ, ਜਾ ਛੇਤੀ ਉੱਠ ਕੇ ਰੋਟੀ ਟੁੱਕ ਕਰ, ਬੜੀ ਭੁੱਖ ਲੱਗੀ ਆ, ਦੂਜੇ ਕੰਮ ਵੀ ਨਿਬੇੜਨੇ ਆ, ਥੋੜ੍ਹਾ ਚਿਰ ਕੁੜੀ ਨੂੰ ਰੋ ਵੀ ਲੈਣ ਦਿਆ ਕਰ ਤਾਂ ਕਿ ਉਹਦੇ ਹੱਥ ਪੈਰ ਚੱਲਣ। ਆਖਿਰ ਹਰਪ੍ਰੀਤ ਨੂੰ ਆਪਣੀ ਬੱਚੀ ਨੂੰ ਛੱਡ ਕੇ ਰਸੋਈ 'ਚ ਜਾਣਾ ਹੀ ਪਿਆ। ਵਿੱਚ ਵਿੱਚ ਇੱਕ ਦੋ ਵਾਰ ਕਮਰੇ 'ਚ ਆਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਬਲਜੀਤ ਆਪਣੀ ਮਾਂ ਨੂੰ ਭੜਕਾ ਦਿੰਦੀ ਤੇ ਮਾਂ ਹਰਪ੍ਰੀਤ ਨੂੰ ਝਿੜਕ ਦਿੰਦੀ। ਦੋ ਘੰਟਿਆਂ ਬਾਅਦ ਹਰਪ੍ਰੀਤ ਆਪਣਾ ਰਸੋਈ ਦਾ ਕੰਮ ਨਿਬੇੜ ਕੇ ਫਟਾਫਟ ਕਮਰੇ 'ਚ ਗਈ ਤਾਂ ਵੇਖਿਆ ਕਿ ਨੰਨੀ ਜਿਹੀ ਬੱਚੀ ਰੋ ਰੋ ਕੇ ਥੱਕ ਹਾਰ ਕੇ ਆਪ ਹੀ ਸੌਂ ਗਈ ਸੀ। ਮੂੰਹ 'ਚ ਅੰਗੂਠਾ ਪਾਇਆ ਹੋਇਆ ਸੀ ਤੇ ਸੁੱਤੀ ਪਈ ਸੀ। ਆਪਣੀ ਪੰਜ ਮਹੀਨਿਆਂ ਦੀ ਧੀ ਨੂੰ ਵੇਖ ਕੇ ਹਰਪ੍ਰੀਤ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਦੀਆਂ ਅੱਖਾਂ ਦਾ ਸੁਰਮਾ ਜਿਹੜਾ ਫੈਲਿਆ ਹੋਇਆ ਸੀ, ਉਹ ਦੱਸਦਾ ਸੀ ਕਿ ਉਹ ਕਿੰਨਾ ਰੋਈ ਹੋਵੇਗੀ। ਪਰ ਘਰ ਉਹਦੀ ਸੁਣਦਾ ਹੀ ਕੌਣ ਸੀ? ਉਦੋਂ ਹੀ ਬਾਹਰੋਂ ਉਹਦੀ ਸੱਸ ਦੀ ਆਵਾਜ਼ ਆਈ, ਬਹੂ ਕਿੱਥੇ ਚਲੀ ਗਈ ਆ? ਛੇਤੀ ਇੱਧਰ ਆ, ਚਾਹ ਬਣਾ ਕੇ ਲਿਆ ਹੁਣੇ ਹੀ। ਤਾਂ ਹੁਣੇ ਤਾਂ ਇਹਨਾਂ ਨੇ ਰੋਟੀ ਖਾਧੀ ਆ ਤੇ ਹੁਣੇ ਚਾਹ, ਹਰਪ੍ਰੀਤ ਨੇ ਮਨ ਹੀ ਮਨ ਸੋਚਿਆ। ਪਰ ਹੁਣ ਉਹਦਾ ਮਨ ਨਹੀਂ ਮੰਨਿਆ। ਆਖਿਰ ਆਪਣੀ ਨਿੱਕੀ ਜਿਹੀ ਬੱਚੀ ਨੂੰ ਕਿਵੇਂ ਛੱਡ ਸਕਦੀ ਸੀ? ਉਹਨੇ ਸੋਚਿਆ ਕਿ ਮੈਂ ਹੁਣ ਇਹਨੂੰ ਦੁੱਧ ਪਿਆ ਕੇ ਹੀ ਜਾਊਂਗੀ, ਅੱਜ ਚਾਹੇ ਮਾਂ ਜੀ ਦਸ ਗੱਲਾਂ ਕਿਉਂ ਨਾ ਸੁਣਾ ਦੇਵੇ ਮੈਨੂੰ। ਉਹ ਆਪਣੀ ਬੱਚੀ ਦੇ ਕੋਲ ਜਾਣ ਹੀ ਲੱਗੀ ਤਾਂ ਬਲਜੀਤ ਕਮਰੇ 'ਚ ਆ ਗਈ। ਭਾਬੀ, ਤੈਨੂੰ ਸੁਣਿਆ ਕਿ ਨਹੀਂ? ਛੇਤੀ ਚਾਹ ਬਣਾ ਦੇ, ਅਸੀਂ ਬਾਜ਼ਾਰ ਵੀ ਜਾਣਾ ਆ ਫਿਰ। ਤਾਂ ਹਰਪ੍ਰੀਤ ਨੇ ਉਹਨੂੰ ਕਿਹਾ, ਬਲਜੀਤ ਅੱਜ ਚਾਹ ਤੂੰ ਬਣਾ ਦੇ, ਮੈਂ ਜੋਤੀ ਨੂੰ ਦੁੱਧ ਪਿਆ ਲਵਾਂ। ਹਰਪ੍ਰੀਤ ਦਾ ਜਵਾਬ ਸੁਣ ਕੇ ਬਲਜੀਤ ਨੇ ਆਪਣੀ ਮਾਂ ਨੂੰ ਆਵਾਜ਼ ਦਿੱਤੀ ਤੇ ਕਿਹਾ, ਬੇਬੇ ਭਾਬੀ ਚਾਹ ਬਣਾਉਣ ਤੋਂ ਨਾ ਕਰਦੀ ਆ। ਇਹ ਸੁਣ ਕੇ ਚਰਨ ਕੌਰ ਗੁੱਸੇ 'ਚ ਕਮਰੇ 'ਚ ਆ ਗਈ ਤੇ ਬੋਲੀ, ਕਿਉਂ ਹਰਪ੍ਰੀਤ, ਤੇਰੀ ਇੰਨੀ ਹਿੰਮਤ ਕਿ ਤੂੰ ਕੰਮ ਕਰਨ ਤੋਂ ਮਨਾ ਕਰਨ ਲੱਗੀ ਆ? ਹੁਣ ਤੈਨੂੰ ਅਸੀਂ ਵਿਆਹ ਕੇ ਮੁਫਤ ਦੀਆਂ ਰੋਟੀਆਂ ਤੋੜਨ ਲਈ ਨਹੀਂ ਲਿਆਏ, ਜਾ ਜਾ ਕੇ ਚੁੱਪਚਾਪ ਚਾਹ ਬਣਾ।
ਪਰ ਹਰਪ੍ਰੀਤ ਉੱਥੋਂ ਨਾ ਉੱਠੀ ਤੇ ਜਾ ਕੇ ਆਪਣੀ ਬੱਚੀ ਨੂੰ ਗੋਦੀ 'ਚ ਚੁੱਕ ਲਿਆ। ਹਾਏ ਰੱਬਾ, ਵੇਖ ਤਾਂ ਇਹਦੀ ਹਿੰਮਤ, ਮੇਰੀ ਗੱਲ ਨੂੰ ਅਣਸੁਣਿਆ ਕਰਦੀ ਆ। ਜੇ ਥੋੜਾ ਚਿਰ ਦੁੱਧ ਨਹੀਂ ਪੀਊਗੀ ਤਾਂ ਮਰ ਨਹੀਂ ਚੱਲੀ ਤੇਰੀ ਕੁੜੀ। ਇਹ ਸੁਣ ਕੇ ਹਰਪ੍ਰੀਤ ਦੇ ਤਨ ਬਦਨ 'ਚ ਅੱਗ ਲੱਗ ਗਈ। ਆਖਿਰ ਜ਼ੋਰ ਨਾਲ ਗੁੱਸੇ 'ਚ ਉੱਚੀ ਆਵਾਜ਼ 'ਚ ਬੋਲੀ, ਬਸ ਮਾਂ ਜੀ, ਬਹੁਤ ਬੋਲ ਲਿਆ ਤੁਸੀਂ। ਜੇ ਇੰਨਾ ਹੀ ਆ ਤਾਂ ਆਪਣੀ ਧੀ ਕੋਲੋਂ ਚਾਹ ਬਣਵਾ ਕੇ ਪੀ ਲਓ। ਆਪ ਤਾਂ ਖਾ ਪੀ ਕੇ ਬਹਿ ਜਾਂਦੇ ਹੋ, ਪਰ ਮੇਰੀ ਨਿੱਕੀ ਜਿਹੀ ਧੀ ਭੁੱਖੀ ਬੈਠੀ ਆ, ਮੈਂ ਉਹਨੂੰ ਭੁੱਖਾ ਨਹੀਂ ਰੱਖ ਸਕਦੀ। ਮੈਂ ਕਹਿ ਦਿੱਤਾ ਬਸ। ਇਸ ਤੋਂ ਪਹਿਲਾਂ ਕਿ ਚਰਨ ਕੌਰ ਕੁਝ ਕਹਿੰਦੀ, ਹਰਪ੍ਰੀਤ ਨੇ ਜੋਤੀ ਨੂੰ ਗੋਦੀ 'ਚ ਚੁੱਕ ਲਿਆ। ਪਰ ਇਹ ਕੀ, ਜੋਤੀ ਤਾਂ ਹਿਲ-ਜੁਲ ਹੀ ਨਹੀਂ ਰਹੀ ਸੀ। ਉਹਨੇ ਦੋ ਤਿੰਨ ਵਾਰ ਨਿੱਕੀ ਜਿਹੀ ਜੋਤੀ ਨੂੰ ਹਿਲਾਇਆ, ਪਰ ਜੋਤੀ ਦੇ ਸਰੀਰ 'ਚ ਕੋਈ ਹਲਚਲ ਨਜ਼ਰ ਨਾ ਆਈ। ਹਰਪ੍ਰੀਤ ਜ਼ੋਰ ਨਾਲ ਚੀਕੀ। ਉਹਦੀ ਆਵਾਜ਼ ਸੁਣ ਕੇ ਚਰਨ ਕੌਰ ਤੇ ਬਲਜੀਤ ਘਬਰਾ ਗਈਆਂ। ਦੋਵੇਂ ਬੁੱਤ ਬਣੀਆਂ ਖੜੀਆਂ ਸੀ, ਪਰ ਉਹਨਾਂ ਕੋਲੋਂ ਕੁਝ ਨਾ ਬੋਲਿਆ ਗਿਆ। ਹਰਪ੍ਰੀਤ ਆਪਣੀ ਨਿੱਕੀ ਜਿਹੀ ਬੱਚੀ ਨੂੰ ਮੋਢੇ ਨਾਲ ਲਾ ਕੇ ਬਾਹਰ ਵੱਲ ਭੱਜ ਉੱਠੀ ਤੇ ਗਵਾਂਢੀਆਂ ਦੀ ਮਦਦ ਨਾਲ ਆਪਣੀ ਬੱਚੀ ਨੂੰ ਹਸਪਤਾਲ ਲੈ ਕੇ ਪਹੁੰਚੀ। ਉੱਥੇ ਉਹਨੂੰ ਪਤਾ ਲੱਗਾ ਕਿ ਜੋਤੀ ਨੂੰ ਨਮੂਨੀਆ ਹੋ ਗਿਆ ਆ ਤੇ ਉਹਦੀ ਹਾਲਤ ਬਹੁਤ ਖਰਾਬ ਆ, ਧੜਕਣ ਵੀ ਕਾਫੀ ਘਟ ਗਈ ਆ। ਡਾਕਟਰ ਵੀ ਜੋਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਜਦ ਤੱਕ ਰਣਬੀਰ ਤੇ ਆਕਾਸ਼ ਹਸਪਤਾਲ ਗਏ, ਉਦੋਂ ਤੱਕ ਜੋਤੀ ਦਮ ਤੋੜ ਚੁੱਕੀ ਸੀ। ਉਸ ਦਿਨ ਦਾ ਸਦਮਾ ਇਹੋ ਜਿਹਾ ਬੈਠਾ ਕਿ ਅੱਜ ਹਰਪ੍ਰੀਤ ਪੂਰੀ ਤਰ੍ਹਾਂ ਬਦਲ ਚੁੱਕੀ ਆ। ਹਾਲਾਂਕਿ ਉਸ ਤੋਂ ਬਾਅਦ ਉਹ ਦੋ ਬੱਚਿਆਂ ਦੀ ਮਾਂ ਬਣੀ ਆ, ਪਰ ਆਪਣੀ ਉਸ ਪੰਜ ਮਹੀਨੇ ਦੀ ਮਾਸੂਮ ਜਿਹੀ ਬੱਚੀ ਦਾ ਦਮ ਤੋੜਨਾ ਉਹ ਅੱਜ ਤੱਕ ਨਹੀਂ ਭੁੱਲੀ। ਅੱਜ ਹਰਪ੍ਰੀਤ ਪੂਰਾ ਬਦਲ ਚੁੱਕੀ ਸੀ। ਜੋਤੀ ਦੀ ਮੌਤ ਲਈ ਉਹਨੇ ਅੱਜ ਤੱਕ ਆਪਣੀ ਸੱਸ ਅਤੇ ਨਨਾਣ ਨੂੰ ਮਾਫ ਨਹੀਂ ਕੀਤਾ ਸੀ। ਉਸ ਹਾਦਸੇ ਤੋਂ ਬਾਅਦ ਚਰਨ ਕੌਰ ਆਕਾਸ਼ ਦੇ ਨਾਲ ਰਹਿਣ ਲੱਗੀ, ਪਰ ਉਹਦੀਆਂ ਆਦਤਾਂ ਦਾ ਕਰਕੇ ਆਕਾਸ਼ ਦੀ ਘਰਵਾਲੀ ਨੇ ਉਹਦੀ ਸੇਵਾ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਆਖਰ ਥੱਕ ਹਾਰ ਕੇ ਚਰਨ ਕੌਰ ਨੂੰ ਰਣਬੀਰ ਦੇ ਕੋਲ ਆਉਣਾ ਹੀ ਪਿਆ। ਰਣਬੀਰ ਆਪਣੇ ਪੁੱਤ ਹੋਣ ਦਾ ਫਰਜ਼ ਤਾਂ ਨਿਭਾ ਰਿਹਾ ਸੀ, ਪਰ ਉਹ ਵੀ ਆਪਣੀ ਮਾਸੂਮ ਜਿਹੀ ਬੱਚੀ ਦੀ ਮੌਤ ਨੂੰ ਨਹੀਂ ਭੁੱਲਿਆ ਸੀ। ਇਸ ਲਈ ਦੋਵੇਂ ਪਤੀ ਪਤਨੀ ਚਰਨ ਕੌਰ ਦੇ ਕਮਰੇ 'ਚ ਨਹੀਂ ਆਉਂਦੇ, ਬਲਕਿ ਉਹਦੀ ਸੇਵਾ ਕਰਨ ਲਈ ਉਹਨਾਂ ਨੇ ਇੱਕ ਕੰਮ ਵਾਲੀ ਰੱਖ ਲਈ।
ਆਖਿਰਕਾਰ ਕਰਨੀ ਦਾ ਫਲ ਜਿਉਂਦੇ ਜੀ ਹੀ ਮਿਲਦਾ ਆ ਤੇ ਭੁਗਤਣਾ ਪੈਂਦਾ ਆ। ਇਹ ਗੱਲ ਚਰਨ ਕੌਰ ਵੀ ਸਮਝ ਚੁੱਕੀ ਸੀ, ਇਸ ਲਈ ਉਹ ਵੀ ਹੁਣ ਜ਼ਿਆਦਾ ਕੁਝ ਨਹੀਂ ਕਹਿ ਸਕਦੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।